1.30 ਦਾ।
35 ਦਾ ਕਰ। ਚੱਲ ਦੇਖਾਂਗੇ ਮੌਕੇ ਤੇ ਕੀ ਬਣਦਾ।
30 ਦਾ ਦੇਖਾਂਗੇ ਨਹੀਂ, ਇਹਦਾ ਹੋ ਗਿਆ 1,30,000 ਦਾ ਲੈ ਜਾਓ, 25 ਮਾਨਤਾਨ ਹੋ ਜੂ।
ਹਾਂ ਹਾਂ
ਦੀਪ ਯਾਰ ਨਹੀਂ ਮੋੜਦਾ, ਲਕੀਰ ਤਾਂ ਖਿੱਚਦੀ ਨਹੀਂ ਆਪਾਂ ਰੇਟਾਂ ਵਾਲੀ।
ਹਾਂ, 30,000 ਰੁਪਇਆ ਮਾਨਤਾਨ ਹੋ ਜੂਗਾ।
30,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ। ਵੀਡੀਓ ਸ਼ੇਅਰ ਕਰਕੇ ਆ ਜਾਓ ਮਿੱਤਰ, ਇਹ ਨਹੀਂ ਪਤਾ ਪਟਾਕਾ ਹੋਰ ਵੀ ਪਾ ਦੇ, ਪੁਰਾਣਾ ਵਿੱਚ ਕੱਟ ਲੂ।
ਹਾਂ, ਹੋਰ ਵੀ ਬਾਰੇ।
20 ਤਾਂ ਆਪਾਂ ਲੈਣੀ ਨਹੀਂ, ਆਪਦਾ ਦੇਖ ਕੇ ਬੋਲੀ ਰੇਟ।
ਹਾਂ, ਨਾ ਨਾ, ਕੋਈ ਗੱਲ ਨਹੀਂ।
1,15,000 ਦਾ ਲੈ ਜਾਓ ਟਰੈਕਟਰ ਮਿੱਤਰੋ, ਜਮਾ ਰੇਟ ਦੇ ਵਿੱਚ 25,000 ਮਾਨਤਾਨ ਲੈ ਲਿਓ ਆ ਟਰੈਕਟਰ ਦੇ ਵਿੱਚ। ਅੱਗੇ ਟਰੈਕ ਵਾਲੀ ਆਹ ਮੋਹਰ ਜੀ ਮਿੱਤਰੋ ਨਾਲ ਦੀ ਪਈ ਆ, 2000 ਮਾਡਲ ਦੇ ਵਿੱਚ ਆਈ ਆ ਇਹ।
ਹਾਂ, ਇਹ 2000 ਮਾਡਲ ਜੀ ਆਈ ਹੈ।
ਕਿੰਨੀ ਕੁ ਰੇਂਜ ਤੋਂ ਲੈ ਕੇ ਕਿੰਨੀ ਤੱਕ ਆ?
1.25 ਲੱਖ ਤੋਂ ਲੈ ਕੇ ਬਾਈ 2.5-3 ਲੱਖ ਆ ਬਸ।
1.25 ਲੱਖ ਤੋਂ ਲੈ ਕੇ 2.5 ਤੋਂ 2.5 ਲੱਖ ਰੁਪਏ ਤੱਕ ਦੀ ਰੇਂਜ ਵਾਲੇ ਟਰੈਕਟਰ ਆ ਵੀਰ ਕੋਲ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਆਪਣੇ ਬਾਈ ਦੀਪਦੀਪ ਸਿੱਧਾ।
ਵਧੀਆ ਬਾਈ, ਹੋ ਠੀਕ ਹੋ ਬਾਈ?
ਵਧੀਆ, ਹਾਲ ਚਾਲ ਕਾਇਮ ਆ?
ਵਧੀਆ ਵਧੀਆ ਬਾਈ, ਜਮਾ ਤੁਹਾਡੇ ਨਾਲ ਹੀ ਹੈ ਸਾਰਾ।
ਤੇ ਬਾਈ ਕੋਲ ਟਰੈਕਟਰ ਹੁੰਦੇ ਆ ਮਿੱਤਰੋ ਬਾਹਲੇ ਵਾਜਬ ਰੇਟ ਵਾਲੇ, ਜਿਵੇਂ ਕਰੀਏ ਛੋਟੇ ਜ਼ਿਮੀਂਦਾਰ ਵਾਲੇ ਟਰੈਕਟਰ ਹੁੰਦੇ ਆ। ਕਿੰਨੀ ਕੁ ਰੇਂਜ ਤੋਂ ਲੈ ਕੇ ਕਿੰਨੀ ਤੱਕ ਆ?
1.25 ਲੱਖ ਤੋਂ ਲੈ ਕੇ ਬਾਈ 2.5-3 ਲੱਖ ਆ ਬਸ।
1.25 ਲੱਖ ਤੋਂ ਲੈ ਕੇ 2.5 ਤੋਂ 2.5 ਲੱਖ ਰੁਪਏ ਤੱਕ ਦੀ ਰੇਂਜ ਵਾਲੇ ਟਰੈਕਟਰ ਆ ਵੀਰ ਕੋਲ।
ਹਾਂ
ਵੀਡੀਓ ਸਾਰੀ ਦੇ ਲਓ, ਟਰੈਕਟਰ ਵੀ ਦਿਲ ਭਾਈ ਲੈਣ ਲੱਗੀ ਪਈ ਆ ਯਾਰ।
ਹਾਂ,
ਤੁਹਾਨੂੰ 9 ਤੋਂ 10 ਟਰੈਕਟਰ ਦਿਖਾਵਾਂਗੇ ਤੇ ਰੇਟ ਵੀ ਜਮਾ ਵਾਜਬ ਲੈਣੇ ਆ ਬਾਈ ਤੋਂ। ਦੀਪ ਆਪਣੇ ਨਾਲ ਆ। ਤੇ ਦੀਪ ਐਂ ਦੱਸ ਆ ਹੁਣ 3610 ਕਿੰਨਾ ਮਾਡਲ ਆ ਬਾਈ?
ਇਹ ਬਾਈ 91 ਮਾਡਲ ਹੈ, ਨੰਬਰ HR ਦਾ ਹੈ, ਫਸਟ ਪਾਰਟੀ ਦੇ।
ਠੀਕ ਹੈ, 91 ਮਾਡਲ ਆ, ਪਹਿਲੇ ਨਾਂਗ ਆ, HR number ਦੇ ਵਿੱਚ ਆ। ਤੇ ਗੇਅਰ ਤੇ ਇੰਜਣ ਦਾ ਕਿਵੇਂ ਆ?
ਹਾਂ, ਇੰਜਨ ਗੇਅਰ ਦਾ ਬਹੁਤ ਵਧੀਆ ਟਰੈਕਟਰ ਹੈ। ਮਰਗਾਟਾ ਮਰਗੂਟਾ ਹਾਂ ਜਿੰਨਾ ਹੈਗਾ ਓਰੀਜਨਲ ਹੈ।
ਰੰਗ ਪੇਂਟ ਦਾ ਓਰੀਜਨਲ ਆ,
ਬਾਕੀ ਟਾਇਰ ਵੀ ਹੈਗੇ ਆ ਵਧੀਆ, ਡੰਗਾ ਲਾਊ 50%।
ਮਗਰਾੜ ਮਗਰੂੜ ਵੀ ਸਾਫ ਪਿਆ ਯਾਰ, 50 ਪੈਸੇ ਟਾਇਰ ਪਏ ਆ। ਟਰੈਕਟਰ ਪਿਆ ਸੱਜਣੋ ਪੂਰਾ ਹੀ ਚੰਗਾ ਪਿਆ ਯਾਰ ਟਰੈਕਟਰ ਦਾ, ਜਿਵੇਂ ਕਹੀਏ ਆਪਾਂ।
ਹਾਂ
3610 ਆ ਜੀ, ਫੋਰਡ HP ਹੁੰਦਾ ਇਹ ਵੱਧ, 50 ਪਲੱਸ HP ਹੁੰਦਾ, 52 55 HP ਦੇ ਵਿੱਚ ਆਉਂਦਾ ਇਹ।
ਹਾਂ
ਪਹਿਲੇ ਨਾਗਾ ਟਰੈਕਟਰ, 91 ਮਾਡਲ, 1,40,000 ਰੁਪਏ ਡਿਮਾਂਡ ਆ ਦੀ।
ਹਾਂ, 20 ਦਾ ਦੇ ਰਹੇ ਬਾਈ।
ਕਿੰਨੇ ਦਾ ਦੇ ਦੇਗਾ? 1,20,000, 1,15,000 ਦਾ ਲੈ ਕੇ ਜਾਇਓ ਯਾਰ।
ਹਾਂ
25,000 20 ਤਾਂ ਆਪਾਂ ਲੈਣੀ ਨਹੀਂ, ਆਪਦਾ ਦੇਖ ਕੇ ਬੋਲੀ ਰੇਟ।
ਹਾਂ, ਨਾ ਨਾ, ਕੋਈ ਗੱਲ ਨਹੀਂ।
1,15,000 ਦਾ ਲੈ ਜਾਓ ਟਰੈਕਟਰ ਮਿੱਤਰੋ, ਜਮਾ ਰੇਟ ਦੇ ਵਿੱਚ 25,000 ਮਾਨਤਾਨ ਲੈ ਲਿਓ ਆ ਟਰੈਕਟਰ ਦੇ ਵਿੱਚ। ਅੱਗੇ ਆ ਗਈ ਸਵਰਾਜ 744, 2004 ਮਾਡਲ ਆ, ਡਬਲ ਕਲੱਚ, ਡਬਲ ਦਾ ਹੁੰਦੀ ਹੈ, ਡਬਲ ਕਲੱਚ ਦੇ ਵਿੱਚ ਆ।
44 ਦਾ। ਹਾਂ ਬਾਈ,
PB ਨੰਬਰ ਆ ਇਹ HR?
ਹਾਂ ਨਹੀਂ, HR ਬਾਈ,
HR number ਦੇ ਵਿੱਚ ਆ। ਟਰੈਕਟਰ ਪਿਆ ਸੱਜਣੋ ਪੂਰਾ ਚੰਗਾ, ਰੰਗ ਪੇਂਟ ਦਾ ਓਰੀਜਨਲ ਹੀ ਆ।
ਰੰਗ ਪੇਂਟ ਦਾ ਰਿਹਾ, ਟਾਇਰ ਵੀ ਬਹੁਤ ਪਏ ਆ ਬਾਈ, 65 70 65 ਟਾਇਰਾਂ ਮੂੰਹ ਮਾਰਦੇ 14 ਟਾਇਰਾਂ 'ਚ।
ਠੀਕ ਹੈ, 65 ਤੋਂ 70 ਪੈਸੇ ਟਾਇਰ ਪਏ ਆ, ਟਾਇਰ ਲੱਗਿਆ MRF ਦੇ ਟਰੈਕਟਰ ਦੇ।
ਹਾਂ
ਇੰਜਣ ਦਾ ਵੀ ਰੰਗ ਤਾਂ ਬਹੁਤ ਪਿਆ ਯਾਰ, ਇੰਜਣ ਗੇਅਰ ਦਾ ਹੈਗਾ ਟਰੈਕਟਰ ਸੱਜਣੋ ਪੂਰਾ ਚੰਗਾ।
ਹਾਂ, ਪੂਰਾ ਐਡੀ ਊਡੀ ਪ੍ਰੂਫ ਸਾਰੇ ਮਿਲ ਜਾਣਗੇ ਬਾਈ।
ਡਾਕੂਮੈਂਟ ਤੁਹਾਨੂੰ ਸਾਰੇ ਮਿਲ ਜਾਣਗੇ ਬਾਈ ਤੋਂ।
ਹਾਂ
2,20,000 ਕਿੰਨੇ ਦਾ?
ਹਾਂ, ਉਹ ਤਾਂ ਦੋ ਦਾ ਵੇਚਣਾ ਸੀ, ਬਾਕੀ ਬਾਈ ਹੋਰ ਮਾਨਤਾਨ ਕਰਦੇ ਆਂ।
195, 195 ਦਾ ਲੈ ਜਾਓ, 25,000 ਮਾਨਤਾ ਨਾ ਟਰੈਕਟਰ ਦੇ ਵਿੱਚੋਂ ਮਿੱਤਰੋ ਹੋ ਜੂ।
ਹਾਂ,
ਤੇ ਪੁਰਾਣਾ ਪੁਰਾਣਾ ਵਿੱਚ ਕੱਟ ਲੂ ਤੁਹਾਡਾ ਵਾਜਬ ਮੁੱਲ ਤੇ, ਵਾਜਬ ਦੀ ਲਵਾਂਗੇ ਤੋਂ ਆਪਾਂ।
ਪੁਰਾਣਾ ਕੱਟ ਲਾਏ ਬਾਈ। ਹਾਂ ਹਾਂ
ਅੱਗੇ ਆ ਗਿਆ ਮਿੱਤਰੋ ਮਹਿੰਦਰਾ 265 DI ਭੂਮੀ ਪੁੱਤਰਾ।
ਹਾਂ
ਅਗਲੇ ਟਾਇਰ ਤਾਂ ਜਮਾ ਨਵੇਂ ਲੱਗੇ ਪਿਆ, ਰੰਗ ਪੇਂਟ ਦਾ ਵੀ ਜੈਨੂਅਨ ਆ, ਮਗਲੇ ਟਾਇਰ ਵੀ ਚੰਗੇ ਆ ਤੇ ਇੰਜਣ ਤੇ ਗੇਅਰ ਦਾ ਦੀਪ
ਹਾਂ ਬਾਈ, ਇੰਜਨ ਗੇਅਰ ਦਾ ਬਹੁਤ ਵਧੀਆ ਬਾਈ, ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਆ। ਦੀਪ ਭਾਲ ਕੇ ਯਾਰ ਜਮਾ ਘੱਟ ਜੇ ਖਰਚੇ ਵਾਲੇ ਟਰੈਕਟਰ ਲੈ ਕੇ ਆਉਣਾ ਹਨਾ,
ਹਾਂ, ਬਾਕੀ ਉਹ ਵੀ ਬਾਈ ਰੇਟ ਵੀ ਬਹੁਤ ਵਾਜਬ ਹੈ,
ਰੇਟ ਜਮਾ ਵਾਜਬ ਹੁੰਦੇ ਆ। ਇੱਕ ਬਾਈ ਆਸ ਵਾਲੇ ਮੁੱਲ 'ਚ ਹੀ ਲੈ ਲਾਂਗੇ।
ਆਸ਼ੇ ਦਾ ਮੁੱਲ ਹੀ ਮੰਨ।
ਖਰਚਾ ਟਰੈਕਟਰ ਦਾ ਤੇਲ ਦਾ ਪੂਰਾ ਘੱਟ ਆ।
ਹਾਂ,
ਜੇ ਕਿਸੇ ਕਿਸਾਨ ਵੀਰ ਨੇ ਯਾਰ, ਜੇ ਆਪਾਂ ਗੱਲ ਕਰੀਏ ਵੱਡੇ ਟਰੈਕਟਰ ਦੇ ਨਾਲ ਰੱਖਣਾ ਨਾ, ਪੂਰੀ ਘੈਂਟ ਗੱਲਬਾਤ ਆ।
ਬਹੁਤ ਵਧੀਆ ਬਾਈ।
ਜਿਵੇਂ ਕੱਦੂ ਕਰਨ ਵੇਲੇ ਰੂਟਾਵੇਟਰ ਪਾਉਣਾ, ਉਦੋਂ ਖੱਟ ਕੱਢਣ ਦੀ ਲੋੜ ਪਊ, ਉਦੋਂ ਬਾਅਦ ਦੇ ਵਿੱਚ ਸਾਰੇ ਕੰਮ ਇਹ ਦੇਣੇ ਆ ਯਾਰ ਇਹਨੇ, ਟਰਾਲੀ ਟੂਲੀ ਵਾਲੇ ਸਾਰੇ ਕੰਮ ਦਊ ਇਹ।
ਹਾਂ, ਛੇ ਚ ਨਹੀਂ ਹੁੰਦਾ ਬਾਈ। ਹਾਂ, ਸਹੀ ਗੱਲ ਹੈ।
ਹਾਂ,
2001 ਮਾਡਲ ਹੈ, 1,55,000 ਰੁਪਏ। ਕਿੰਨੇ ਦਾ?
35,000 ਦੇ ਦੇ।
ਸਵਾ ਦਾ ਹੋ ਜੂ, 1.30 ਦਾ।
ਨਹੀਂ, ਸਵਾ ਦਾ ਨਹੀਂ ਹੋਣਾ, 35 ਦਾ ਕਰ। ਚੱਲ ਦੇਖਾਂਗੇ ਮੌਕੇ ਤੇ ਕੀ ਬਣਦਾ।
30 ਦਾ ਦੇਖਾਂਗੇ ਨਹੀਂ, ਇਹਦਾ ਹੋ ਗਿਆ 1,30,000 ਦਾ ਲੈ ਜਾਓ, 25 ਮਾਨਤਨ ਹੋ ਜੂ।
ਹਾਂ ਹਾਂ
ਦੀਪ ਯਾਰ ਨਹੀਂ ਮੋੜਦਾ, ਲਕੀਰ ਤਾਂ ਖਿੱਚਦੀ ਨਹੀਂ ਆਪਾਂ ਰੇਟਾਂ ਵਾਲੀ।
ਹਾਂ
2008 ਮਾਡਲ ਆ ਗਿਆ ਜੀ, ਇਹ ਵੀ DI 35 ਆ ਗਿਆ, ਡਬਲ ਕਲੱਚ,
ਹਾਂ, ਡਬਲ ਕਲੱਚ ਹੈ, ਫਸਟ ਓਨਰ ਹੈ, ਪੰਜਾਬ ਨੰਬਰ ਹੈ, ਚਾਰੇ ਨਵੇਂ ਆ BKT commander ਦੇ।
ਟਾਇਰ ਨਵੇਂ ਆ, ਟਾਇਰ ਤਾਂ ਨਵੇਂ ਵਰਗੀ ਪਿਆ ਯਾਰ। BKT commander ਆ ਜੀ, ਚੌਕੜਾ ਲੱਗਿਆ BKT ਦਾ ਜਮਾ ਨਵਾਂ।
ਹਾਂ
DI 35 ਆ ਗਿਆ ਸੱਜਣੋ, ਸਾਈਡ ਗੇਅਰ ਦੇ ਵਿੱਚ ਆ। ਤੇ ਇਹ ਟਰੈਕਟਰ ਹੁੰਦਾ ਮਿੱਤਰੋ 39 HP ਦੇ ਵਿੱਚ ਆਉਂਦਾ ਇਹ, 39 HP ਦੇ 52, ਡਬਲ ਕਲੱਚ ਦੇ ਵਿੱਚ ਆ।
ਹਾਂ,
2,65,000 ਰੁਪਇਆ ਦੀ ਡਿਮਾਂਡ ਆ ਤੇਰੀ। ਕਿੰਨੇ ਦਾ?
45,000 ਦੇ ਦੇ।
20,000 ਮਾਨਤਨ ਹੋ ਜੂ ਟਰੈਕਟਰ ਦੇ ਵਿੱਚੋਂ ਮਿੱਤਰੋ, 45,000 ਦਾ ਲੈ ਜਾਓ, 2 ਲੱਖ ਤੇ 45 ਦਾ ਇਹ ਟਰੈਕਟਰ ਤੁਹਾਨੂੰ ਮਿਲ ਜੂ।
ਹਾਂ
ਅੱਗੇ ਆ ਗਿਆ ਜੀ ਫਾਰਮ 45 ਦਾ।
ਹਾਂ ਬਾਈ,
ਇੱਧਰ 45 ਕਹਿਣਾ, ਉੱਧਰ 35 ਗਿਆ, ਫਿਰ 35 ਆ ਗਿਆ, ਇੱਧਰ 45 45 ਆ ਗਿਆ, ਨਾਲ ਹੀ ਫਾਰਮ ਟਰੈਕ ਆ ਗਿਆ।
ਇੱਧਰ 45 ਆ ਗਿਆ। ਰੀਜਨਲ 2000 ਮਾਡਲ ਆ ਬਾਈ, ਆ ਰੀਜਨਲ ਮੋਹਰ ਆਈ ਹੈ 2000 ਮਾਡਲ ਦੇ ਫਾਰਮ ਟਰੈਕ।
ਆਹ ਮੋਹਰ ਜੀ ਨਾਲ ਦੀ ਆ, ਫਾਰਮ ਟਰੈਕ ਵਾਲੀ ਆਹ ਮੋਹਰ ਜੀ ਮਿੱਤਰੋ ਨਾਲ ਦੀ ਪਈ ਆ।
ਹਾਂ, ਨਾਲ ਦੀ ਹੈ ਬਾਈ ਇਹ ਤਾਂ ਇਹ। ਹਾਂ, ਇਹ 2000 ਮਾਡਲ ਜੀ ਆਈ ਹੈ।
2000 ਮਾਡਲ ਦੇ ਵਿੱਚ ਆਈ ਆ ਇਹ ਤੇ ਨਾਲ ਦੀ ਪਈ ਆ।
ਹਾਂ ਹਾਂ,
ਤੇ ਇੰਜਣ ਤੇ ਗੇਅਰ ਦਾ ਰੰਗ ਵੀ ਬਹੁਤ ਪਿਆ ਜੇ ਗੱਲ ਕਰੀਏ ਦੀਪ ਆਪਾਂ ਯਾਰ।
ਬਹੁਤ ਜ਼ਿਆਦਾ ਪਿਆ ਬਾਈ, ਪੰਜਾਬ ਨੰਬਰ ਆ ਸੰਗਰੂਰ ਦਾ।
ਇਧਰਲੇ ਪਾਸੇ ਸੰਗਰੂਰ ਦਾ ਨੰਬਰ ਆ, PB number ਦੇ ਵਿੱਚ ਆ, ਮਗਰਾੜ ਵੀ ਸਾਫ ਪਿਆ ਟਰੈਕਟਰ ਦੇ, ਡਬਲ ਕਲੱਚ ਦੇ ਵਿੱਚ ਆ।
ਹਾਂ, ਡਬਲ ਕਲੱਚ ਹੈ।
ਤੇ ਬਾਕੀ ਯਾਰ ਸਾਹਮਣੇ ਆ ਵਾ ਜੇ ਗੱਲ ਕਰੀਏ ਲਾਈਟਾਂ ਵਾਲੇ ਆਹ ਯਾਰ ਜੁਗਾੜ ਜੇ ਨਹੀਂ ਮਿਲਦੇ ਨਹੀਂ ਹੁੰਦੇ ਫਾਰਮ ਦੇ ਛੇਤੀ ਛੇਤੀ, ਆਹ ਚੀਜ਼ਾਂ ਨਾਲ ਦੀਆਂ ਉਵੇਂ ਪਈਆਂ।
ਹਾਂ, ਨਹੀਂ ਮਿਲਦੇ ਨਹੀਂ ਬਾਈ, ਨਹੀਂ ਐਂਡਾ ਉਂਡਾ ਨਾ ਬਾਈ, ਸਾਰੀਆਂ ਨਾਲ ਦੀਆਂ ਮੰਗਣ ਰੇਟ ਦੀਆਂ ਜੀ।
ਸਮਾਈ ਚ ਆਇਆ ਵਾ ਟਰੈਕਟਰ ਮਿੱਤਰੋ, ਡਬਲ ਕਲੱਚ, 2000 ਮਾਡਲ, 1,82,000।
ਹਾਂ, 82,000 ਰੁਪਇਆ ਬਾਈ, 60,000 ਰੁਪਇਆ ਦੇ ਰਹੇ ਬਾਈ।
ਕਿੰਨੇ ਦਾ? 22,000 ਮਾਨਤਾਨ ਹੋ ਜੂ, 1,60,000 ਦਾ ਟਰੈਕਟਰ ਤੁਹਾਨੂੰ ਮਿੱਤਰੋ ਮਿਲ ਜੂ।
ਹਾਂ ਹਾਂ,
ਸਵਰਾਜ 744 ਆ ਗਿਆ ਜੀ, 2008 ਮਾਡਲ, JK ਦੇ ਟਾਇਰ ਆ ਜੀ ਅਗਲੇ ਪਿਛਲੇ, ਤੇ ਅਗਲੇ ਟਾਇਰ ਵੀ ਚੰਗੇ ਪਏ ਆ ਯਾਰ, BKT ਦੇ ਆ ਅਗਲੇ ਟਾਇਰ, BKT ਦੇ ਬੈਕ ਟਾਇਰ ਆ ਗਏ JK ਦੇ।
8 ਮਾਡਲ। ਹਾਂ, ਚੰਗੇ ਪਏ ਆ ਬਾਈ, ਜੇ ਕੇ ਸੋਨਾ ਦੇ।
ਟਾਇਰ ਪਏ ਆ ਮਿੱਤਰੋ 75 ਤੋਂ 80 ਪੈਸਿਆਂ ਨੂੰ ਟਾਇਰ ਪਏ ਆ ਯਾਰ, 80 ਦਾ ਆਰਾਮ ਨਾਲ ਹੀ ਹੋਣਗੇ, 80 ਮੰਨ ਕੇ ਆ ਜਾਓ, ਵੱਧ ਹੀ ਪਿਆ ਟਾਇਰ ਤਾਂ
ਹਾਂ, ਮੌਜ ਨਾਲ ਬਾਈ। ਹਾਂ, ਬਾਕੀ ਉਹ ਵੀ ਟਰੈਕਟਰ ਸਾਰਾ ਜੈਨੂਅਨ ਆ ਬਾਈ।
ਜੈਨੂਅਨ ਪਿਆ ਟਰੈਕਟਰ ਪਿਆ ਜੈਨੂਅਨ, ਡੰਡਾ ਫੱਟੀ ਤੁਹਾਨੂੰ ਨਾਲ ਮਿਲੂਗੀ ਮਿਲੂਗਾ ਯਾਰ।
ਹਾਂ, ਮਿਲੂਗਾ ਹੀ ਮਿਲੂਗਾ।
ਡਬਲ ਕਲੱਚ, PB number, 8 model, 2,75,000।
ਹਾਂ, 60,000 ਦਾ ਦੇ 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 ਦੇ।
ਕਿੰਨੇ ਦਾ? 2.5 2.5 ਲੱਖ ਦਾ ਲੈ ਜਾਓ ਯਾਰ, 25,000 ਮਾਨਤਾ ਨਾ ਹੋ ਜੂ, ਟਰੈਕਟਰ ਪਿਆ ਪੂਰਾ ਚੰਗਾ।
ਹਾਂ,
DI 750 Sonalika ਆ ਗਿਆ ਮਿੱਤਰੋ, ਇਹਦੇ ਬਾਰੇ ਪਾਈ ਜਾਣਾ ਕਿੰਨਾ ਮਾਡਲ ਆ, ਰੰਗ ਰੂਪ ਨਾਲ ਦਾ ਯਾਰ ਇਹ ਯਾਰ ਪੂਰੀ ਸਾਹਮਣੇ ਆ ਟਰੈਕਟਰ, ਚਮਕ ਪਈ ਆ ਹਜੇ ਤੱਕ ਮਿੱਤਰੋ ਸੋਹ ਦੀ।
2005 ਮਾਡਲ ਆ ਬਾਈ, ਰੰਗ ਪੇਂਟ ਦਾ ਸਾਰਾ ਓਰੀਜਨਲ ਆ ਬਾਡੇ ਲਾ ਕੱਲ ਪੂਰਾ ਬਹੁਤ ਜ਼ਿਆਦਾ ਚਮਕ ਆ ਬਾਈ।
ਇਧਰਲੇ ਪਾਸੇ ਤਾਂ ਕਿੰਨੇ ਟਰੈਕਟਰ ਦਿਖਾਇਆ, ਇੰਨੀ ਚਮਕ ਨਹੀਂ ਮਿਲਣੀ।
ਹਾਂ, ਇੰਨੀ ਚਮਕ ਨਹੀਂ ਕਿ ਬਾਈ ਕੋਈ ਰੰਗ ਮਾਰਾ ਸੋ ਤੇ ਸਾਬਤ ਕਰਦੇ ਆਪਣੀ ਜ਼ਿੰਮੇਵਾਰੀ ਹੈ।
ਇਹਦੀ ਚਮਕ ਦੇਖ ਲਓ ਇਧਰਲੇ ਪਾਸੇ, ਆਹ ਦੇਖੋ ਬਲਾਕ ਬਲੂਕ ਦੀ ਯਾਰ ਚਮਕ ਪੂਰੀ ਪਈ ਆ ਟਰੈਕਟਰ ਦੀ, ਇਹ ਨਹੀਂ ਹੈਗਾ ਆਹ ਖੁਸ਼ਕ ਹੋਇਆ ਬਾਈ ਇੱਥੇ ਇਧਰਲੇ ਪਾਸੇ ਜੀ।
ਹਾਂ, ਪੂਰੀ ਜੱਚ ਕੇ ਆ ਬਾਈ।
ਕਈ ਵਾਰੀ ਸੱਜਣ ਕਹਿੰਦੇ ਹੋਣਗੇ ਕਿਤੇ।
ਵੇਟ ਵੀ ਬਾਈ ਨਾਲ ਕੰਪਨੀ ਵੱਲੋਂ ਲੋਹੇ ਦੇ ਦਿੱਤੇ ਹੋਏ, ਕੋਈ ਰਬੜ ਦੇ ਨਹੀਂ ਹੈਗੇ।
ਅੱਛਾ, ਬੇਟ ਨਾਲ ਕੰਪਨੀ ਵਾਲੇ ਆ, ਲੈ ਵੀ ਲੋਹੇ ਦੇ ਵੇਟ ਹੈਗੇ ਆ ਨਾਲ ਕੰਪਨੀ ਫਿਟਡ, ਉਹ ਵੀ ਮਿਲਣਗੇ।
ਹਾਂ, ਲੋਹੇ ਦੇ ਆ ਬਾਈ। ਹਾਂ, 70 ਤੋਂ 80 ਪੈਸੇ ਟਾਇਰ ਵੀ ਚਾਰੇ ਕੰਪਨੀ ਦੇ ਅਪੋਲੋ ਦੇ।
80 ਪੈਸੇ ਪੋਲੋ ਦੇ ਟਾਇਰ ਆ, ਚੌਕੜੇ ਹੀ ਪਿਆ ਯਾਰ ਜਿਵੇਂ ਕਿ 80 ਪੈਸੇ, ਤੇ ਟਰੈਕਟਰ ਪਿਆ ਪੂਰੀ ਚੰਗਾ।
ਹਾਂ, ਉਹ ਵੀ ਚੰਗਾ ਬਹੁਤ ਹੈ।
ਡੀ 750 ਮਿੱਤਰੋ, 5 ਮਾਡਲ, ਡਬਲ ਕਲੱਚ, 2,40,000 ਰੁਪਇਆ ਡਿਮਾਂਡ ਆ।
40,000 ਰੁਪਿਆ ਡਿਮਾਂਡ ਆ ਬਾਈ, 2.15 ਹਾਂ ਨਾ ਦੇ ਦੇ ਆਪਾਂ।
ਕਿੰਨੇ ਦਾ ਹੋ ਜੂ? 2,15,000 ਦਾ ਲੈ ਜਾਓ, 240 ਡਿਮਾਂਡ ਸੀ, 25,000 ਮਾਨਤਾਨ ਇਹਦੇ ਚੋਂ ਹੋ ਜੂ।
ਹਾਂ ਹਾਂ,
ਸਵਰਾਜ 855 ਜੀ, ਕਿੰਨਾ ਮਾਡਲ ਆ?
ਇਹ ਬਾਈ 4 ਮਾਡਲ ਹੈ।
4 ਮਾਡਲ ਆ ਤੇ ਟਾਇਰ ਪਏ ਆ ਚੰਗੇ ਆ, ਅਗਲੇ ਟਾਇਰ ਪਿਛੇ ਅੱਧੇ ਕੁ ਟਾਇਰ ਅਗਲੇ ਪਏ ਆ।
ਹਾਂ, ਨੰਬਰ ਹਰਿਆਣੇ ਦਾ ਹੈ, ਟਾਇਰ 45 ਕੁ ਪੈਸੇ ਹੈ। ਹਾਂ, ਇੰਜਨ ਗੇਅਰ ਦਾ ਬਹੁਤ ਵਧੀਆ ਹੈ,
ਹਾਂਜੀ, ਇੰਜਨ ਗੇਅਰ ਹੈਗਾ ਓਕੇ ਤੇ ਡੰਡਾ ਫੱਟੀ ਮਿਲੂ। ਡੰਡਾ ਦਾ ਪਿਆ ਇਧਰਲੇ ਪਾਸੇ ਮੂਹਰੀ ਧਰਿਆ।
ਸਾਰਾ ਨਾਲ ਹੈ। ਹਾਂ, ਕਿਰਲੋਸਕਰ ਦੇ ਇੰਜਨ ਵਾਲਾ ਹੈ।
ਕਿਰਲੋਸਕਰ ਇੰਜਨ ਦੇ ਵਿੱਚ ਆ ਤੇ ਰੇਟ ਇਹ ਤੋਂ ਬਾਹਲਾ ਵਾਜਬ ਲੈ ਲੈਣਾ ਆਹ ਟਰੈਕਟਰ ਦਾ ਤਾਂ ਮਿੱਤਰੋ, ਤੁਸੀਂ ਮੌਕੇ ਹੀ ਸਾਂਭ ਲਓ।
ਹਾਂ, ਮਹਾ ਪੂਰਾ ਇੱਕ ਨੰਬਰ ਰੇਟ ਆ ਬਾਈ ਯਾਰ।
ਇੰਜਨ ਤੇ ਗੇਅਰ ਦਾ ਚਲਾਈ ਦਾ ਕਿਵੇਂ ਟਰੈਕਟਰ? ਚਲਾਈ ਦਾ ਹੈਗਾ ਇੱਕ ਨੰਬਰ, 4 ਮਾਡਲ, 225 ਡਿਮਾਂਡ ਆ।
ਹਾਂ, 195 ਦੇ ਦੇ,
ਕਿੰਨੇ ਦਾ? 195 ਦਾ ਲੈ ਜਾਓ, 30,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
30,000 ਰੁਪਇਆ ਮਾਨਤਾਨ ਹੋ ਜੂਗਾ।
ਵੀਡੀਓ ਸ਼ੇਅਰ ਕਰਕੇ ਆ ਜਾਓ ਮਿੱਤਰੋ, ਇਹ ਨਹੀਂ ਪਤਾ ਪਟਾਕਾ ਹੋਰ ਵੀ ਪਾ ਦੇ, ਪੁਰਾਣਾ ਵਿੱਚ ਘੱਟ ਲੂ।
ਹਾਂ, ਹੋਰ ਵੀ ਬਾਰੇ। ਹਾਂ
ਅੱਗੇ ਆ ਗਿਆ ਜੀ 65 ਫਾਰਮ ਟਰੈਕ DI ਆਇਆ ਤਾਂ CPI
ਹਾਂ, 8 model ਆ ਬਾਈ, ਪਾਵਰ ਸਟੀਅਰਿੰਗ ਹੈ,
8 ਮਾਡਲ, ਪਾਵਰ ਸਟੀਅਰਿੰਗ, ਛਤਰੀ ਲੱਗੀ ਵੀ ਆ, ਡਬਲ ਡਿਸਟ੍ਰੀਬਿਊਟਰ, JK ਦੇ ਟਾਇਰ ਆ, 16 ਦੇ ਟਾਇਰਾਂ ਵਾਲਾ।
ਡਬਲ ਡਿਸਟ੍ਰੀਬਿਊਟਰ ਵਾਲਾ ਮਾਡਲ ਹੈ, 16 ਟਾਇਰਾਂ ਦਾ, ਟਾਇਰ ਹੈਗੇ ਆ 70 ਤੋਂ 75 ਪੈਸੇ ਵਾਂਗੂ।
ਠੀਕ ਹੈ, ਡੰਡਾ ਫੱਟੀ।
ਬਾਕੀ ਮਰਗਾਟਾਂ ਮਰਗੂਟਾਂ ਦਾ ਬਹੁਤ ਨਵਾਂ ਟਰੈਕਟਰ ਆ ਬਾਈ।
ਠੀਕ ਹੈ,
ਹਾਂ, ਪੂਰਾ ਸਮਿਆ ਹੋਇਆ ਟਰੈਕਟਰ ਹੈ।
ਪੂਰਾ ਸਾਂਭਿਆ ਵਾ ਟਰੈਕਟਰ, ਡੰਡਾ ਫੱਟੀ ਤੁਹਾਨੂੰ ਮਿਲ ਜੂ। ਇੰਜਨ ਗੇਅਰ ਦਾ ਵੀ ਓਕੇ, ਰੰਗ ਪੇਂਟ ਬਹੁਤ ਪਿਆ ਬਾਕੀ ਟਰੈਕਟਰ ਦਾ ਯਾਰ, ਜਿਹੜੇ ਹਿਸਾਬ ਨਾਲ ਮਾਡਲ ਆ ਉਸ ਹਿਸਾਬ ਨਾਲ ਸਾਫ਼ ਪਿਆ ਟਰੈਕਟਰ ਪੂਰਾ।
ਹਾਂ ਹਾਂ,
ਤੇ ਡਿਮਾਂਡ ਇਹਦੀ ਦੀਪ ਕਰੀ ਬੈਠਾ 2,92,000 ਰੁਪਿਆ।
92,000 ਰੁਪਇਆ ਇਹ ਦੇ ਰਹੇ ਆ ਆਪਾਂ 2,70,000 ਦਾ।
ਕਿੰਨੇ ਦਾ ਹੋ ਜੂ? 2,70,000 ਦਾ ਟਰੈਕਟਰ ਤੁਹਾਨੂੰ ਮਿਲ ਜੂ ਮਿੱਤਰੋ, 22,000 ਰੁਪਿਆ ਮਾਨਤਾਨ ਇਹ ਟਰੈਕਟਰ ਦੇ ਵਿੱਚੋਂ ਹੋ ਜੂ।
ਹਾਂ,
ਦੱਬ ਕੇ ਵੀਡੀਓ ਕਰ ਦਿਓ ਸ਼ੇਅਰ। ਤੇ ਹੁਣ ਮੈਨੂੰ ਦੀਪ ਐਂ ਦੱਸ, ਮੰਡੀ ਦੇ ਪਲਾਟ ਨੰਬਰ ਕਿੰਨਾ ਤੇਰਾ ਇਹ?
ਪਲਾਟ ਨੰਬਰ ਬਾਈ 28 ਹੈ, ਪੈਟਰੋਲ ਪੰਪ ਦੇ ਨਾਲ ਆ ਜਾਂਦੀ ਮੰਡੀ ਆਪਣੀ।
ਠੀਕ ਹੈ, ਤੇ ਮੋਬਾਈਲ ਨੰਬਰ?
ਤੇ ਮੋਬਾਈਲ ਨੰਬਰ ਹੈਗਾ 97815 31564।
ਹਾਂਜੀ, ਨੰਬਰ ਆਪਾਂ ਮਿੱਤਰੋ ਸਕਰੀਨ ਦੇ ਉੱਤੇ ਲਾਤਾ, ਚੱਕ ਕੇ ਲਾ ਲਿਓ। ਤੇ ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਸਮਾਂ ਦੇਣ ਲਈ ਦੀ ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਸਾਡੇ ਕੋਲੇ ਆਉਣ ਲਈ।